ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਅੱਜ ਦਾ ਦਿਨ ਆ ਮੇਰੇ ਲਈ ਬਹੁਤ ਜ਼ਿਆਦਾ ਖੁਸ਼ੀ ਵਾਲਾ ਦਿਨ ਆ, ਤੁਹਾਡੇ ਲਈ ਵੀ ਖੁਸ਼ੀ ਵਾਲਾ ਦਿਨ ਆ ਤੇ ਮੇਰੇ ਲਈ ਥੋੜ੍ਹਾ ਜਿਹਾ ਜ਼ਿਆਦਾ ਖੁਸ਼ੀ ਵਾਲਾ ਦਿਨ ਆ, ਕਿਉਂਕਿ ਅੱਜ ਆਪਣੀ YouTube ਤੋਂ ਜਿਹੜੀ ਮਾਰਚ ਮਹੀਨੇ ਦੀ ਪੇਮੈਂਟ ਆ ਜੀ, ਉਹ ਅੱਜ ਆ ਚੁੱਕੀ ਆ। ਤੇ ਮੈਂ ਸੋਚਿਆ ਵੀ ਜਿਹੜੀ ਮੇਰੀ ਅੱਜ ਜਿਹੜੀ ਮਾਰਚ ਮਹੀਨੇ ਦੀ ਜਿੰਨੀ ਵੀ ਮੇਰੀ ਪੇਮੈਂਟ ਆਈ ਆ ਵੀ ਉਹ ਮੈਂ ਤੁਹਾਨੂੰ ਦਿਖਾਵਾਂ, ਕਿਉਂਕਿ ਜਿਹੜਾ ਤੁਹਾਨੂੰ ਪੇਮੈਂਟ ਦਿਖਾਉਣ ਦਾ ਜਿਹੜਾ ਮੇਰਾ ਰੀਜ਼ਨ ਆ ਜੀ, ਉਹ ਮੇਨ ਚੀਜ਼ ਇਹ ਆ, ਮਤਲਬ ਉਹਦਾ ਮੇਨ ਰੀਜ਼ਨ ਇਹ ਆ ਵੀ ਮੈਂ ਤਾਂ ਤੁਹਾਨੂੰ ਨਾ ਇੱਕ ਮੋਟੀਵੇਟ ਕਰਨਾ ਚਾਹੁੰਦਾ ਵਾਂ। ਕਈ ਮੇਰੇ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਮਤਲਬ ਮੇਰੀ ਵੀਡੀਓ ਦੇਖਦੇ ਨੇ, ਹਨਾ, ਉਹ ਵੀਡੀਓ ਦੇਖ ਕੇ ਥੱਲੇ ਕਮੈਂਟ ਕਰਦੇ ਨੇ, ਕਹਿੰਦੇ ਕਿ ਵੀਰ ਜੀ YouTube ਤੋਂ ਪੇਮੈਂਟ ਨਹੀਂ ਹੁੰਦੀ ਹੈਗੀ, ਹਨਾ, ਵੀ ਤੂੰ ਬਕਵਾਸ ਮਾਰਦਾ ਵਾਂ, ਤੂੰ ਝੂਠ ਬੋਲਦਾ, ਲੋਕਾਂ ਨੂੰ ਪਾਗਲ ਬਣਾ ਰਿਹਾ, ਇਸ ਤਰ੍ਹਾਂ ਦੇ ਮਤਲਬ ਵੀ ਉਹ ਨਾ ਮਤਲਬ ਵੀ ਕਮੈਂਟ ਕਰਦੇ ਸੀਗੇ ਨਾ, ਮੈਸੇਜ ਵੀ ਕਰ ਦਿੰਦੇ ਸੀਗੇ। ਤੇ ਜਿਹੜੇ ਮੇਰੇ ਭੈਣ ਭਰਾ YouTube ਤੋਂ ਆਲਰੇਡੀ ਕਾਫੀ ਸਾਲਾਂ ਤੋਂ ਇਨਕਮ ਕਰਦੇ ਪਏ ਨੇ, ਉਹ ਮਤਲਬ ਦੱਸਦੇ ਨਹੀਂ ਹੈਗੇ ਲੋਕਾਂ ਨੂੰ ਵੀ ਹਾਂ ਵੀ YouTube, Facebook, Instagram ਤੋਂ ਪੈਸੇ ਕਮਾਏ ਜਾ ਸਕਦੇ ਆ। ਤੇ ਇਹ ਮੈਂ ਹੀ ਸੋਚਿਆ ਵਾ ਵੀ ਤੁਸੀਂ ਯਾਰ YouTube ਤੋਂ ਕਿਵੇਂ ਪੈਸੇ ਕਮਾ ਸਕਦੇ ਹੋ, ਤੇ ਉਹਦੇ ਲਈ ਮੈਂ ਆਪਣਾ ਚੈਨਲ ਬਣਾਇਆ ਵੀ ਮੈਂ ਇਹ ਸੋਚਿਆ ਵੀ ਯਾਰ ਮੈਂ ਤੁਹਾਨੂੰ ਵੀ ਚੀਜ਼ ਸਿਖਾਵਾਂ, ਕਿਉਂਕਿ YouTube ਤੋਂ ਪੈਸਾ ਬਹੁਤ ਹੁੰਦਾ ਵਾ, ਹਨਾ। ਤੇ ਉਹ ਮੈਂ ਹੁਣ ਸੋਚਿਆ ਵੀ ਯਾਰ ਜਿਹੜੀ ਮੇਰੀ ਮਾਰਚ ਮਹੀਨੇ ਦੀ ਜਿਹੜੀ ਹੁਣ ਇਨਕਮ ਜਿੰਨੀ ਵੀ ਮੈਂ ਜਨਰੇਟ ਕੀਤੀ ਹੈ, ਉਹ ਮੇਰੀ ਅਕਾਊਂਟ ਦੇ ਵਿੱਚ ਅੱਜ ਆ ਚੁੱਕੀ ਹੈ। ਅੱਜ ਮੈਨੂੰ ਸਵੇਰੇ ਹੀ ਤੜਕੇ ਮੈਸੇਜ ਆ ਗਿਆ ਸੀਗਾ ਤੇ ਮੈਂ ਸੋਚਿਆ ਵੀ ਯਾਰ ਮੈਂ ਉਹ ਚੀਜ਼ ਤੁਹਾਨੂੰ ਦਿਖਾਵਾਂ। ਉਹਦੇ ਨਾਲ ਕੀ ਹੈ ਕਿ ਯਾਰ ਤੁਸੀਂ ਨਾ ਇੱਕ ਮੋਟੀਵੇਟ ਹੋਵੋਗੇ, ਤੁਹਾਨੂੰ ਪਤਾ ਲੱਗੇਗਾ ਵੀ ਵਾਕਈ ਯਾਰ ਪੈਸੇ ਮਿਲਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦਿਖਾਊਂਗਾ ਵੀ ਯਾਰ ਮੈਨੂੰ ਕਿੰਨੇ ਪੈਸੇ ਮਿਲੇ ਆ। ਉਹ ਜਿਹੜੀ ਮੈਂ ਅੱਜ ਤੁਹਾਨੂੰ ਇਨਕਮ ਦਿਖਾਵਾਂਗਾ, ਉਹ ਮੇਰੀ ਦੋ ਚੈਨਲਾਂ ਤੋਂ ਆਈ ਆ, ਦੋ ਚੈਨਲਾਂ ਦੇ ਉੱਤੋਂ। ਤੁਹਾਨੂੰ ਮੈਂ ਲਾਈਵ ਮੈਂ ਆਪਣਾ ATM ਦੇ ਉੱਤੇ ਤੁਹਾਨੂੰ ਲੈ ਕੇ ਜਾਊਂਗਾ, ATM ਤੇ ਮੈਂ ਤੁਹਾਨੂੰ ਵੀਡੀਓ ਬਣਾ ਕੇ ਤੁਹਾਨੂੰ ਦਿਖਾਊਂਗਾ ਵੀ ਕਿੰਨੀ ਮੇਰੇ ਪੈਸੇ ਆਏ ਆ, ਕਿਉਂਕਿ ਮੈਂ ਉਹਦੇ ਵਿੱਚੋਂ ਕੈਸ਼ ਕਢਾਉਣਾ ਨਹੀਂ ਹੈਗਾ, ਸਿਰਫ ਮੈਂ ਤੁਹਾਨੂੰ ਦਿਖਾਉਣਾ ਹੀ ਆ। ਕਈ ਨਾ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੋਣਗੇ, ਮੇਰੀ ਵੀਡੀਓ ਥੱਲੇ ਕਮੈਂਟ ਵੀ ਕਰਨਗੇ, ਉਹ ਕਹਿਣਗੇ ਵੀਰ ਜੀ ਤੁਸੀਂ ਆਪਣੀ ਸਟੇਟਮੈਂਟ ਦਿਖਾਓ, ਉਹ ਕਰਾਓ, ਫਲਾਣ ਦਿਖਾਓ, ਹਨਾ, ਇਹ ਚੀਜ਼ਾਂ ਦਿਖਾਓ, ਮਤਲਬ ਹਨਾ ਵੀ ਯਾਰ ਮੈਂ ਦੇਖੋ ਅਸਲ ਦੇ ਵਿੱਚ ਤੁਹਾਨੂੰ ਸੱਚ ਦੱਸਾਂ ਤੇ ਮੈਂ ਨਾ ਤੁਹਾਨੂੰ ਮਤਲਬ ਵੀ ਆਪਣੀ ਜ਼ਿਆਦਾ ਕਲੀਅਰੈਂਸ ਜੀ ਦਿਖਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਯਾਰ ਦੇਖ ਮੈਨੂੰ ਪਤਾ ਹਾਂ YouTube ਤੋਂ ਪੈਸੇ ਮਿਲਦੇ, ਜਿਹੜੇ ਕਮਾ ਰਹੇ ਨੇ ਉਹਨਾਂ ਨੂੰ ਵੀ ਪਤਾ ਮਿਲਦਾ ਵਾ। ਮੇਰਾ ਮੇਨ ਮਕਸਦ ਇਹੀ ਆ ਵੀ ਤੁਹਾਨੂੰ ਮੈਂ ਚੀਜ਼ ਦਿਖਾਉਣਾ ਚਾਹੁੰਦਾ ਵੀ ਯਾਰ YouTube ਤੋਂ ਮੇਰੇ ਜਿਹੜੀ ਮਾਰਚ ਮਹੀਨੇ ਦੀ ਇਨਕਮ ਆ ਜਿਹੜੀ, ਹਨਾ, ਜਿਹੜੀ ਇਨਕਮ ਆਉਂਦੀ ਆ ਉਹ 21 ਤੋਂ 21 ਤਰੀਕ ਦੇ ਵਿੱਚ ਵਿੱਚ ਆਉਂਦੀ ਆ, ਕਿਉਂਕਿ ਜਿਹੜੀ ਮੈਂ ਮਾਰਚ ਮਹੀਨੇ ਦੇ ਵਿੱਚ ਜਿੰਨੇ ਵੀ ਮੈਂ ਪੈਸੇ ਜਨਰੇਟ ਕੀਤੇ ਸੀ ਉਹ 22-23 ਤਰੀਕ ਨੂੰ ਨਾ ਮੇਰੇ ਅਕਾਊਂਟ ਦੇ ਵਿੱਚ ਆ ਜਾਂਦੇ ਆ, ਜੇ ਮਤਲਬ ਛੁੱਟੀ ਵਗੈਰਾ ਨਾ ਹੋਵੇ, ਵਰਕਿੰਗ ਡੇ ਦੇ ਵਿੱਚ ਵਿਦਇਨ 4 ਤੋਂ 5 ਦਿਨ ਦੇ ਵਿੱਚ ਆ ਜਾਂਦੇ ਆ। ਅੱਜ 29 ਤਰੀਕ ਹੋ ਗਈ ਆ, 28 ਤਰੀਕ ਨੂੰ ਮੇਰੇ ਅਕਾਊਂਟ ਦੇ ਵਿੱਚ ਜਿਹੜੇ ਸੀਗੇ ਉਹ ਪੈਸੇ ਆ ਚੁੱਕੇ ਸੀਗੇ। ਜਿਹੜੇ ਗੂਗਲ ਨੇ ਸੀਗੇ, ਜਿਹੜਾ YouTube ਸੀ, YouTube ਨੇ ਮੈਨੂੰ 22 ਤਰੀਕ ਨੂੰ ਪੈਸੇ ਮੇਰੇ ਅਕਾਊਂਟ ਦੇ ਵਿੱਚ ਭੇਜ ਦਿੱਤੇ ਸੀਗੇ। ਬਟ ਉਹ ਕਿਉਂਕਿ ਜਿਹੜੇ ਪੈਸੇ ਨੇ ਆਪਣੇ ਡਾਲਰਾਂ ਦੇ ਵਿੱਚ ਆਉਂਦੇ ਨੇ, ਡਾਲਰਾਂ ਤੋਂ ਕਨਵਰਟ ਹੋ ਕੇ ਇੰਡੀਅਨ ਰੁਪੀਸ ਦੇ ਵਿੱਚ ਆਉਂਦੇ ਨੇ ਆਪਣੇ ਅਕਾਊਂਟ ਦੇ ਵਿੱਚ, ਤੇ ਉਹਨੂੰ 2-3 ਦਿਨ ਦਾ ਪ੍ਰੋਸੈਸ ਹੁੰਦਾ, ਉਹ ਲੱਗ ਜਾਂਦਾ, ਟੈਕਸ ਵਗੈਰਾ ਥੋੜ੍ਹਾ ਜਿਹਾ ਕੱਟ ਕੇ ਹੀ ਆਉਂਦਾ ਵਾ। ਤੇ ਅੱਜ ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ ਵੀ ਉਹ ਮੈਨੂੰ ਕਿੰਨੇ ਪੈਸੇ ਆਏ ਆ। ਉਹ ਦੋ ਚੈਨਲਾਂ ਦੀ ਮੇਰੀ ਇਨਕਮ ਆ ਜੀ, ਮੇਰੇ 8 YouTube channel ਚੱਲਦੇ ਨੇ, 8 ਦੇ ਵਿੱਚੋਂ ਮੇਰੇ 4-5 ਤੋਂ ਮੈਨੂੰ ਇਨਕਮ ਹੋ ਰਹੀ ਹੈ ਜੀ। ਸੋ ਆਓ ਜੀ, ਪਹਿਲਾਂ ਮੈਂ ਤੁਹਾਨੂੰ ਆਪਣੀ ਇਨਕਮ ਦਿਖਾਉਣਾ, ਫਿਰ ਆਪਾਂ ਉਸ ਤੋਂ ਬਾਅਦ ਅਗਲੀ ਜਿਹੜੀ ਗੱਲਬਾਤ ਆ ਆਪਾਂ ਉਹ ਕਰਦੇ ਹਾਂ ਜੀ। ਆਓ ਜੀ, ਆਪਾਂ ਚੱਲਦੇ ਹਾਂ ATM ਵੱਲ।
ਲੋ ਜੀ, ਆਪਾਂ ATM ਵਿੱਚ ਆ ਚੁੱਕੇ ਹਾਂ। ਆਪਾਂ ATM card ਇਹਦੇ ਵਿੱਚ ਆਪਾਂ ਪਾ ਦਿੱਤਾ ਵਾ ਤੇ ਹੁਣ ਆਪਾਂ ਦੇਖਦੇ ਹਾਂ Paytm ਨਾਲ ਆਪਾਂ ਵੀਡੀਓ ਬਣਾ ਰਹੇ ਹਾਂ ਆਪਾਂ ਨਾਲ ਨਾਲ, ਤੇ ਆਪਾਂ ਸਿਰਫ ਅੱਜ ਬੈਲੈਂਸ ਹੀ ਚੈੱਕ ਕਰਨਾ ਵਾ। ਕਾਰਡ ਚੱਕ ਲਿਆ, ਇੱਥੇ ਆਪਾਂ ਆਇਆ ਵਾ, ਦੇਖਦੇ ਵੀ ਕਿੱਥੇ ਆਪਸ਼ਨ ਉਹ ਆਪਾਂ ਕਰਦੇ ਹਾਂ ਅਦਰ ਟ੍ਰਾਂਜੈਕਸ਼ਨ 'ਤੇ ਆਪਾਂ ਕਲਿੱਕ ਕਰਦੇ ਹਾਂ।
ਅਦਰ ਟ੍ਰਾਂਜੈਕਸ਼ਨ 'ਤੇ ਆਪਾਂ ਬੈਲੈਂਸ ਚੈੱਕ ਕਰਨਾ ਵਾ। ਇਹ ਤਾਂ ਹੈਗਾ ਸੈੱਟ ਮੇਨ ਮੀਨੂ 'ਤੇ ਆਪਾਂ ਕਲਿੱਕ ਕਰਦੇ ਹਾਂ। ਇੱਥੇ ਦੇਖਦੇ ਹਾਂ ਹੈਗੀ option mini statement, cash withdraw ਹੈ ਨਹੀਂ ਇੱਥੇ ਵੀ। ਕੈਸ਼ ਬੈਲੈਂਸ ਹੋ ਗਿਆ, ਚੈੱਕ your balance 'ਤੇ ਆਪਾਂ ਕਲਿੱਕ ਕਰਦੇ ਹਾਂ। ਚੈੱਕ your balance ਤੋਂ ਬਾਅਦ ਆਪਾਂ ਕੰਟੀਨਿਊ, ਕੰਟੀਨਿਊ 'ਤੇ ਕਲਿੱਕ ਕਰਦੇ ਹਾਂ। ਕੰਟੀਨਿਊ ਤੋਂ ਕਲਿੱਕ ਕਰਨ ਤੋਂ ਬਾਅਦ ਸੇਵਿੰਗ, ਆਪਣਾ ਅਕਾਊਂਟ ਸੇਵਿੰਗ ਹੈ ਜੀ, ਸੇਵਿੰਗ। ਇੱਥੇ ਆ ਗਿਆ ਪਿੰਨ, ਇਹ ਪਿੰਨ ਮੰਗਦੀ ਪਈ, ਆਪਾਂ ਇੱਥੇ ਆਪਣਾ ATM ਦਾ ਪਿੰਨ ਜਨਰੇਟ ਕਰ ਦਿੰਦੇ ਹਾਂ ਜੀ। ਜਨਰੇਟ ਕਰਨ ਤੋਂ ਬਾਅਦ ਹੁਣ ਪ੍ਰੋਸੈਸ ਲੈ ਰਹੀ ਥੋੜ੍ਹਾ ਜਿਹਾ। ਪ੍ਰੋਸੈਸ ਹੋਣ ਤੋਂ ਬਾਅਦ ਹੁਣ ਆਪਾਂ ਨੂੰ ਦਿਖਾਏਗਾ। ਆਹ ਦੇਖੋ ਜੀ, ਜਿਹੜੀ ਮੇਰੀ ਇਨਕਮ ਆ, ਇਹ 5000 ਰੁਪਇਆ ਪਹਿਲਾਂ ਮੇਰੇ ਅਕਾਊਂਟ ਦੇ ਵਿੱਚ ਆਲਰੇਡੀ ਪਹਿਲਾਂ ਪਿਆ ਸੀਗਾ। ਹੁਣ 5000 ਰੁਪਇਆ ਇਹਦੇ ਵਿੱਚੋਂ ਘਟਾ ਕੇ ਤੁਸੀਂ ਲਾ ਲਓ ਹਿਸਾਬ ਮੇਰੀ ਕਿੰਨੀ ਪੇਮੈਂਟ ਆਈ ਹੈ ਜੀ। 5000 ਰੁਪਇਆ ਪਹਿਲਾਂ ਮੇਰਾ ਇਹਦਾ ਅਕਾਊਂਟ ਦੇ ਵਿੱਚ ਪਿਆ ਸੀਗਾ ਜੀ। ਸੋ ਆਹ ਮੇਰੀ ਇਨਕਮ ਆਈ ਹੈ ਜੀ ਹੁਣ।
ਸੋ ਦੇਖੋ ਦੋਸਤੋ, ਤੁਸੀਂ ਦੇਖ ਲਈ ਆ ਜਿਹੜੀ ਮੇਰੀ ਇਨਕਮ ਆ, ਜਿਹੜੀ ਮੇਰੀ ਮਾਰਚ ਮਹੀਨੇ ਦੀ ਆ ਜਿਹੜੀ ਉਹ ਇਨਕਮ ਤੁਸੀਂ ਦੇਖ ਲਈ। ਇਹ ਮੇਰੀ ਦੋ ਚੈਨਲਾਂ ਦੇ ਵਿੱਚੋਂ ਇਨਕਮ ਆਈ ਹੈ ਜੀ ਮੇਰੀ ਇਹ। ਇਹਦੇ ਵਿੱਚ ਦੇਖੋ ਆਪਾਂ ਪੈਸੇ ਨਹੀਂ ਕਢਾਏ ਹੈਗੇ, ਇਹਦੇ ਵਿੱਚ ਮੈਂ ਤੁਹਾਨੂੰ ਇਨਕਮ ਹੀ ਦਿਖਾਈ ਆ ਵੀ ਜਿਹੜੀ ਮੇਰੀ ਇਨਕਮ ਆ ਇਹ ਆ ਚੁੱਕੀ ਆ। ਦੇਖੋ, ਇਹ ਵੀਡੀਓ ਬਣਾਉਣ ਦਾ ਮੇਰਾ ਮੇਨ ਮਕਸਦ ਕੀ ਸੀਗਾ? ਮੇਰਾ ਮੇਨ ਮਕਸਦ ਇਹੀ ਸੀਗਾ ਵੀ ਯਾਰ ਮੈਂ ਨਾ ਤੁਹਾਨੂੰ ਮੋਟੀਵੇਟ ਕਰ ਸਕਾਂ, ਤੁਹਾਨੂੰ ਨਾ ਮੇਰੀ ਵੀਡੀਓ ਦੇਖ ਕੇ ਤੁਸੀਂ ਮੋਟੀਵੇਟ ਹੋ ਸਕੋ ਵੀ ਯਾਰ ਹਾਂ ਯਾਰ ਅਸੀਂ ਵੀ ਕੰਮ ਕਰੀਏ। ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਘਰੇ ਵਿਹਲੇ ਬੈਠੇ ਨੇ, ਸਾਰਾ ਦਿਨ ਨਾ ਮੋਬਾਈਲ ਫੋਨ ਦੇ ਉੱਤੇ ਲੱਗੇ ਰਹਿੰਦੇ ਨੇ, YouTube ਦੇਖਦੇ ਰਹਿੰਦੇ ਨੇ, Facebook ਦੇਖਦੇ ਰਹਿੰਦੇ ਨੇ, Instagram ਤੇ ਰੀਲਾਂ ਦੇਖਦੇ ਰਹਿੰਦੇ ਨੇ। ਯਾਰ ਤੁਸੀਂ ਵੀ ਕੰਮ ਕਰ ਸਕਦੇ ਹੋ, ਹਨਾ। ਦੇਖੋ, ਜਾਂ ਤਾਂ ਦੱਸੋ ਵੀ ਮੈਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਨਹੀਂ ਦੱਸਦਾ ਹੈਗਾ ਵੀ ਤੁਸੀਂ ਕਿਸ ਤਰੀਕੇ ਨਾਲ ਕੰਮ ਕਰਨਾ। ਮੈਂ ਤੁਹਾਨੂੰ ਪ੍ਰੋਪਰਲੀ ਕੱਲੀ ਕੱਲੀ ਚੀਜ਼ ਦੇ ਬਾਰੇ ਮੈਂ ਤੁਹਾਨੂੰ ਦੱਸਦਾ ਵਾਂ ਵੀ ਯਾਰ ਤੁਸੀਂ ਆਹ ਇੱਦਾਂ ਇਹ ਟੌਪਿਕ ਦਾ ਚੈਨਲ ਬਣਾ ਲਓ, ਇਹ ਟੌਪਿਕ ਦਾ ਚੈਨਲ ਬਣਾ ਲਓ, ਇਸ ਤਰ੍ਹਾਂ ਕਰ ਲਓ, YouTube ਤੇ ਤੁਸੀਂ ਇੱਦਾਂ ਵੀਡੀਓ ਬਣਾ ਸਕਦੇ ਹੋ, ਇੱਦਾਂ ਵੀਡੀਓ ਨੂੰ ਤੁਸੀਂ ਐਡਿਟ ਕਰ ਸਕਦੇ ਹੋ, ਕਿਵੇਂ ਤੁਸੀਂ ਬੈਕਗ੍ਰਾਉਂਡ ਮਿਊਜ਼ਿਕ ਲਾਉਣਾ, ਮੈਂ ਤੁਹਾਨੂੰ ਕਿੰਨੀਆਂ ਚੀਜ਼ਾਂ ਉਹਦੇ ਬਾਰੇ ਦੱਸਦਾ ਵਾਂ, ਹਨਾ। ਜੇ ਮੈਂ ਤੁਹਾਨੂੰ ਇਹ ਵੀ ਕਿਹਾ ਹੋਇਆ, ਜੇ ਤੁਸੀਂ ਮੈਨੂੰ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਮੈਨੂੰ 24 ਘੰਟੇ ਦੇ ਵਿੱਚ ਜਦੋਂ ਮਰਜ਼ੀ ਤੁਸੀਂ ਮੈਨੂੰ ਕਾਲ ਕਰਕੇ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੇ ਤੁਹਾਨੂੰ ਕਿਤੇ ਪਰੇਸ਼ਾਨੀ ਆ ਰਹੀ ਆ। ਤੁਹਾਨੂੰ ਇਹ ਵੀ ਦਿੱਤਾ ਤੇ ਮੈਂ ਆਪਣੀ ਲਾਈਵ ਵਰਕਸ਼ਾਪ ਵੀ ਰੱਖੀਆਂ ਹੋਈਆਂ ਨੇ, ਕਦੇ ਜਲੰਧਰ, ਲੁਧਿਆਣਾ, ਪਟਿਆਲਾ, ਹਰ ਇੱਕ ਥਾਂ ਤੇ ਮੇਰੀ ਵਰਕਸ਼ਾਪ ਲੱਗਦੀਆਂ ਨੇ। ਮੈਂ ਤੁਹਾਨੂੰ ਉਹ ਵੀ ਕਹਿੰਦਾ ਵਾਂ ਵੀ ਯਾਰ ਤੁਸੀਂ ਉਹ ਜ਼ਰੂਰ ਅਟੈਂਡ ਕਰੋ। ਇੱਕ ਵਾਰ ਤੁਸੀਂ ਅਟੈਂਡ ਕਰਕੇ ਤਾਂ ਦੇਖੋ, ਜਿੰਨੀ ਵੀ ਕਲੀਅਰ ਹੁੰਦੀ ਆ ਗੱਲ ਹੈ ਨਾ, ਮੈਂ ਕਲੀਅਰ ਕਰਨ ਦੀ ਕੋਸ਼ਿਸ਼ ਕਰਦਾ ਵਾਂ। ਦੇਖੋ, YouTube ਦੇ ਉੱਤੇ ਦੇਖ ਲਓ ਤੁਸੀਂ, ਜਿੰਨੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਦੱਸਦੇ ਨੇ ਹਨਾ YouTube ਤੇ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ, ਬਟ ਮੈਂ ਨਹੀਂ ਦੇਖਿਆ ਕਿ ਵੀ ਯਾਰ ਜਿੰਨੀ ਕਲੀਅਰਲੀ ਚੀਜ਼ ਮੈਂ ਤੁਹਾਨੂੰ ਦੱਸਦਾ ਵਾਂ, ਕੱਲੀ ਕੱਲੀ ਗੱਲ ਕਲੀਅਰ ਕਰਦਾ ਵਾਂ ਹਨਾ, ਪਤਾ ਨਹੀਂ ਤੁਹਾਨੂੰ ਫਿਰ ਵੀ ਕਿਉਂ ਨਹੀਂ ਸਮਝ ਲੱਗਦੀ ਹੈਗੀ। ਚਲੋ ਜੇ ਤੁਹਾਨੂੰ ਨਹੀਂ ਵੀ ਸਮਝ ਲੱਗਦੀ ਕਿ ਮੈਂ ਤੁਹਾਨੂੰ ਫਿਰ ਵੀ ਕਿਹਾ, ਤੁਸੀਂ ਮੈਨੂੰ ਐਨੀ ਟਾਈਮ 24 ਘੰਟੇ ਦੇ ਵਿੱਚ ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰ ਲਓ, ਮੈਂ ਤੁਹਾਡੇ ਲਈ ਹਾਜ਼ਰ ਹਾਂ। ਜਾਂ ਫਿਰ ਮੈਂ ਤੁਹਾਨੂੰ ਆਪਣੀ ਲਾਈਵ ਕਲਾਸਾਂ ਦੇ ਵਿੱਚ ਵੀ ਕਹਿੰਦਾ ਵਾਂ ਵੀ ਤੁਸੀਂ ਮੇਰੀ ਲਾਈਵ ਕਲਾਸਾਂ ਦੇ ਵਿੱਚ ਆ ਜਾਓ, ਤੁਹਾਨੂੰ ਉੱਥੇ ਸਾਰਾ ਕਲੀਅਰ ਹੋ ਜਾਏਗਾ। ਮੇਰੀ ਆਨਲਾਈਨ ਕਲਾਸਾਂ ਲੱਗਦੀਆਂ ਨੇ, ਤੁਸੀਂ ਆਨਲਾਈਨ ਕਲਾਸਾਂ ਵੀ ਤੁਸੀਂ ਮੇਰੀ ਜੁਆਇਨ ਕਰ ਸਕਦੇ ਹੋ। ਸੋ ਮੈਂ ਕਹਿੰਦਾ ਵੀ ਯਾਰ ਆਉਣ ਵਾਲੇ ਸਮੇਂ ਦੇ ਵਿੱਚ ਨਾ ਸੋਸ਼ਲ ਮੀਡੀਆ ਤੋਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪੈਸਾ ਕਮਾਇਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ। ਦੇਖੋ, ਜੇ ਤੁਸੀਂ ਆਹ ਜਿਹੜੀ ਸਕਿੱਲ ਮੈਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਸਿਖਾ ਰਿਹਾ ਵਾਂ, ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਆਪਣੇ ਹੁਣ ਚੈਨਲ ਦੇ ਉੱਤੇ ਸਿਖਾਉਂਦਾ ਵਾਂ, ਜੇ ਤੁਸੀਂ ਅੱਜ ਦੀ ਡੇਟ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ 2024 ਦੇ ਵਿੱਚ ਤੁਸੀਂ ਇਹ ਸਕਿੱਲ ਸਿੱਖ ਜਾਓਗੇ ਨਾ, ਤਾਂ ਮੈਂ ਕਹਿੰਦਾ 2025 ਦੇ ਵਿੱਚ ਤੁਸੀਂ ਲੱਖਾਂ ਰੁਪਇਆ ਕਮਾਓਗੇ YouTube ਤੋਂ। ਕਿਉਂਕਿ ਹੁਣ ਆਉਣ ਵਾਲਾ ਜਿਹੜਾ ਸਮਾਂ ਜੀ ਉਹ ਸਾਰਾ ਸੋਸ਼ਲ ਮੀਡੀਆ ਦਾ ਵਾ, ਆਨਲਾਈਨ ਹੀ ਕੰਮ ਰਹਿ ਜਾਣਾ, ਆਫਲਾਈਨ ਕੋਈ ਕੰਮ ਨਹੀਂ ਹੋਣਾ ਹੈਗਾ। ਜੇ ਤੁਹਾਨੂੰ ਸਕਿੱਲ ਆਉਂਦੀ ਹੋਏਗੀ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਕਮਾਓਗੇ, ਜੇ ਤੁਹਾਨੂੰ ਸਕਿੱਲ ਨਹੀਂ ਆਏਗੀ ਤਾਂ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਨਹੀਂ ਕਮਾ ਸਕਦੇ ਹੈਗੇ।
ਸੋ ਇਸ ਕਰਕੇ ਮੈਂ ਕਹਿੰਦਾ ਵੀ ਆਨਲਾਈਨ ਪੈਸਾ ਬਹੁਤ ਜ਼ਿਆਦਾ ਵਾ, YouTube, Facebook, Instagram ਤੋਂ ਬਹੁਤ ਜ਼ਿਆਦਾ ਪੈਸਾ ਕਮਾਇਆ ਜਾ ਸਕਦਾ। ਤੇ ਜਿਹੜੀ ਮੈਂ ਤੁਹਾਨੂੰ ਹੁਣ ਇਨਕਮ ਦਿਖਾਈ ਆ, ਇਹ ਸਿਰਫ ਮੇਰੇ ਦੋ ਚੈਨਲਾਂ ਦੀ ਆ, ਬਾਕੀ ਚੈਨਲਾਂ ਦੀ ਮੈਂ ਤੁਹਾਨੂੰ ਦਿਖਾਈ ਨਹੀਂ ਹੈਗੀ। ਹਾਂ, ਜਿਹੜੇ ਕਿ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਵੀਰ ਜੀ ਸਾਨੂੰ ਮਤਲਬ ਸਟੇਟਮੈਂਟ ਦਿਖਾਓ ਜਾਂ YouTube ਦੇ ਐਨਾਲਿਟਿਕਸ ਦੇ ਵਿੱਚ ਜਾ ਕੇ ਦਿਖਾਓ, ਉਹ ਵੀ ਚੀਜ਼ ਮੈਂ ਤੁਹਾਨੂੰ ਦਿਖਾਊਂਗਾ। ਬਟ ਉਹ ਮੈਂ ਕਦੋਂ ਦਿਖਾਊਂਗਾ? ਜਿਹੜੀ ਮੇਰੀ ਲਾਈਵ ਜਲੰਧਰ ਦੇ ਵਿੱਚ ਨਾ ਮੇਰੀ ਲਾਈਵ ਵਰਕਸ਼ਾਪ ਹੋਣੀ ਹੈ ਮੇਰੀ, ਤੇ ਇੱਕ ਦਿਨ ਦੀ ਹੈ ਜਿਹੜੀ ਮੇਰੀ 3-4 ਘੰਟੇ ਦੀ ਵਰਕਸ਼ਾਪ ਹੋਊਗੀ, ਉਹਦੇ ਵਿੱਚ ਤੁਹਾਨੂੰ ਮੈਂ ਲਾਈਵ ਪ੍ਰੂਫ ਦਿਖਾਊਂਗਾ YouTube channel ਦਾ। ਮੈਂ ਆਪਣਾ ਪੂਰਾ ਸਿਸਟਮ ਓਪਨ ਕਰਕੇ Google AdSense ਦਾ ਅਕਾਊਂਟ ਦਾ ਤੁਹਾਨੂੰ ਓਪਨ ਕਰਕੇ ਦਿਖਾਊਂਗਾ ਵੀ ਆਹ ਦੇਖੋ ਤੁਸੀਂ ਮੇਰੀ ਇਨਕਮ ਜਿਹੜੀ ਮੇਰੀ ਹਰ ਇੱਕ ਮਹੀਨੇ ਦੀ ਕਿੰਨੀ ਕਿੰਨੀ ਇਨਕਮ ਹੁੰਦੀ ਰਹੀ ਆ, ਕਿਉਂਕਿ ਤੁਹਾਨੂੰ ਹੋਰ ਜ਼ਿਆਦਾ ਫਿਰ ਵਿਸ਼ਵਾਸ ਹੋ ਜਾਏਗਾ। ਸੋ ਮੇਰੀ ਅੱਜ ਦਾ ਜਿਹੜੇ ਮੇਨ ਵੀਡੀਓ ਬਣਾਉਣ ਦਾ ਮੇਨ ਮਕਸਦ ਸੀਗਾ ਸਿਰਫ ਇਹੀ ਨਹੀਂ ਸੀਗਾ ਵੀ ਤੁਹਾਨੂੰ ਮੈਂ ਦਿਖਾਵਾਂ ਵੀ ਮੈਨੂੰ YouTube ਤੋਂ ਇੰਨੇ ਪੈਸੇ ਆ ਰਹੇ ਆ, ਨਹੀਂ। ਮੇਰਾ ਮੇਨ ਮਕਸਦ ਇਹ ਹੈ ਜੀ ਵੀ ਮੈਂ ਤੁਹਾਨੂੰ ਮੋਟੀਵੇਟ ਕਰ ਸਕਾਂ, ਤੁਹਾਨੂੰ ਮੈਂ ਸਹੀ ਰਸਤੇ ਪਾ ਸਕਾਂ। ਤੁਸੀਂ ਗਲਤ ਪਾਸੇ ਨਾ ਜਾਓ, ਗਲਤ ਲੋਕਾਂ ਦੇ ਪਿੱਛੇ ਨਾ ਲੱਗੋ। ਮੈਂ ਤੁਹਾਨੂੰ ਬਿਲਕੁਲ ਸਹੀ ਗਾਈਡ ਕਰਦਾ ਪਿਆ ਵਾਂ। ਤੁਸੀਂ ਮੇਰੇ ਗੱਲ ਮੰਨ ਕੇ ਤੁਸੀਂ ਕੰਮ ਸ਼ੁਰੂ ਕਰ ਦਿਓ YouTube ਤੋਂ। ਬਾਕੀ ਤੁਹਾਡਾ ਭਰਾ ਬੈਠਾ ਵਾ, ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਵਿੱਚ ਤੁਹਾਨੂੰ ਮੈਂ ਸਿਖਾਉਂਦਾ ਰਵਾਂਗਾ ਵੀ ਤੁਸੀਂ ਕਿਵੇਂ ਕਿਵੇਂ ਤੁਸੀਂ YouTube ਤੋਂ ਕੰਮ ਕਰਨਾ, ਕਿਵੇਂ ਤੁਹਾਡੇ ਪੈਸੇ ਤੁਹਾਡੇ ਖਾਤੇ ਵਿੱਚ ਆਉਣਗੇ। ਸੋ ਮੇਰਾ ਮੇਨ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਜੀ। ਸੋ ਅਗਰ ਤੁਸੀਂ ਹਜੇ ਤੱਕ ਆਪਣਾ ਕੰਮ YouTube ਦੇ ਉੱਤੇ ਸ਼ੁਰੂ ਨਹੀਂ ਕੀਤਾ, Facebook ਤੇ ਨਹੀਂ ਸ਼ੁਰੂ ਕੀਤਾ ਹੈਗਾ ਜੀ, ਤਾਂ ਪਲੀਜ਼ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਤੁਸੀਂ ਆਪਣਾ ਸਮਾਂ ਜਿਹੜਾ ਖਰਾਬ ਨਾ ਕਰੋ। ਤੁਸੀਂ ਅੱਜ ਤੋਂ ਹੀ ਆਪਣਾ YouTube ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ। ਜੇ ਤੁਹਾਡੇ ਅੰਦਰ ਸਕਿੱਲ ਹੈਗੀ ਤਾਂ ਬਹੁਤ ਵਧੀਆ, ਅਗਰ ਤੁਹਾਡੇ ਅੰਦਰ ਸਕਿੱਲ ਨਹੀਂ ਹੈਗੀ ਤਾਂ ਵੀ ਕੋਈ ਗੱਲ ਨਹੀਂ ਹੈਗੀ, ਟੈਨਸ਼ਨ ਨਾ ਲਓ। ਉਹਦੇ ਵਾਸਤੇ ਤੁਹਾਡਾ ਛੋਟਾ ਭਰਾ ਬੈਠਾ ਵਾ, ਤੁਹਾਨੂੰ ਮੈਂ ਹਰ ਇੱਕ ਚੀਜ਼ ਉੱਤੇ ਕੱਲੀ ਕੱਲੀ ਗੱਲ ਤੇ ਮੈਂ ਤੁਹਾਨੂੰ ਗਾਈਡ ਕਰਦਾ ਰਵਾਂਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਅਗਰ ਤੁਸੀਂ YouTube, Facebook, Instagram ਤੇ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਜਿਹੜੀ ਮੇਰੀ ਆਨਲਾਈਨ ਕਲਾਸਾਂ ਨੇ, ਇੱਕ ਵਾਰੀ ਪਲੀਜ਼ ਤੁਸੀਂ ਉਹ ਅਟੈਂਡ ਕਰਕੇ ਦੇਖੋ, ਤੇ ਜਿਹੜੀ ਮੇਰੀ ਆਫਲਾਈਨ ਵਰਕਸ਼ਾਪ ਲੱਗਦੇ ਨੇ, ਇੱਕ ਵਾਰੀ ਤੁਸੀਂ ਜ਼ਰੂਰ ਉਹ ਵੀ ਤੁਸੀਂ ਅਟੈਂਡ ਕਰਕੇ ਦੇਖੋ ਜੀ। ਅਗਰ ਤੁਸੀਂ ਉਹ ਮੇਰੀ ਵਰਕਸ਼ਾਪ ਤੁਸੀਂ ਅਟੈਂਡ ਕਰ ਲੈਂਦੇ ਹੋ ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ, ਲਿਖ ਕੇ ਦਿੰਦਾ, ਤੁਸੀਂ ਮਹੀਨੇ ਦੇ ਨਾ 30-40 ਹਜ਼ਾਰ ਰੁਪਇਆ ਨਾਰਮਲੀ 30-40 ਹਜ਼ਾਰ ਰੁਪਇਆ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ ਵੀ ਤੁਸੀਂ YouTube ਤੇ ਕੰਮ ਸ਼ੁਰੂ ਕਰ ਰਹੇ ਹੋ ਜਾਂ ਨਹੀਂ ਕਰ ਰਹੇ। ਅਗਰ ਤੁਸੀਂ ਕਰ ਲਿਆ ਤਾਂ ਤੁਸੀਂ ਕਿਸ ਕੈਟਾਗਰੀ ਦੇ ਉੱਤੇ ਤੁਸੀਂ ਆਪਣਾ YouTube channel ਬਣਾਇਆ ਵਾ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।